ਸਿੰਘ ਜੀ ਖਾਲਸਾ। ਆਜੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਾਗਰ ਸਿੰਘ ਆਈ ਏ ਐੱਸ ਮੈਨੂੰ ਮਿਲਦੇ ਰਹੇ ਨੇ ਤੇ ਕਈ ਵਾਰ ਸਾਡੀਆਂ ਮੀਟਿੰਗਾਂ ਦੋ ਦੋ ਘੰਟੇ ਤੋਂ ਵੀ ਵੱਧ ਹੁੰਦੀਆਂ ਰਹੀਆਂ। ਵੱਡੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਆਈ ਏ ਐੱਸ ਬਣਨਾ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਤੇ ਅਫਸੋਸ ਦੀ ਗੱਲ ਹੈ ਕਿ ਜਦੋਂ ਪੜ੍ਹਾਈ ਦੀਆਂ ਸਹੂਲਤਾਂ ਨਹੀਂ ਸਨ, ਪੜ੍ਹਾਈ ਦੇ ਸਾਧਨ ਨਹੀਂ ਸਨ, ਉਸ ਸਮੇਂ ਸਰਦਾਰ ਜਾਗਰ ਸਿੰਘ ਆਈ ਏ ਐੱਸ ਬਣ ਗਏ ਤੇ ਅੱਜ ਸਿੱਖਾਂ ਦੇ ਵਿੱਚੋਂ ਆਈ ਏ ਐੱਸ, ਆਈ ਪੀ ਐੱਸ ਜਾਂ ਜੱਜ ਨਾ ਮਾਤਰ ਜੇ ਕੋਈ ਬਣ ਜਾਂਦਾ, ਉਹ ਸਿੱਖੀ ਸਰੂਪ 'ਚ ਨਹੀਂ ਹੁੰਦਾ। ਜਿਹੜਾ ਸਿੱਖੀ ਸਰੂਪ 'ਚ ਨਹੀਂ ਆਉਂਦਾ, ਕੋਈ ਪਤਾ ਨਹੀਂ ਲੱਗਦਾ ਕਿ ਇਹ ਸਿੱਖਾ ਇਹ ਸਿੱਖ ਹੈ ਜਾਂ ਨਹੀਂ। ਜਿਹੜੇ ਸਿੱਖੀ ਸਰੂਪ ਦੇ ਵਿੱਚ ਬਣਦੇ ਨੇ, ਉਹ ਜਿੱਥੇ ਖਾਲਸਾ ਪੰਥ ਦਾ ਨਾਮ ਬਹੁਤ ਉੱਚਾ ਕਰਦੇ ਨੇ, ਉੱਥੇ ਆਪਣੇ ਪਿੰਡ ਦਾ ਵੀ ਕਰਦੇ ਨੇ, ਆਪਣੇ ਇਲਾਕੇ ਦਾ ਵੀ ਕਰਦੇ ਨੇ ਤੇ ਪੰਜਾਬ ਦਾ ਵੀ ਕਰਦੇ ਨੇ। ਅੱਜ ਕਨਵੈਂਟ ਸਕੂਲ 'ਚ ਪੜ੍ਹ ਕੇ ਹਜ਼ਾਰਾਂ ਰੁਪਈਆਂ ਦੀ ਫੀਸ ਦੇ ਕੇ ਇਹ ਕਰਕੇ ਕਿ ਉਸ ਨੇ ਪਹਿਲੀ ਜਮਾਤ 'ਚ ਜਿਹੜਾ ਹੈ ਲੱਗਣਾ, ਤਿੰਨ ਸਾਲ ਪਹਿਲਾਂ ਵੀ ਪੜ੍ਹਾਈ ਕਰਾਈ ਜਾਂਦੀ ਹੈ, ਲੱਖਾਂ ਰੁਪਈਆ ਲੱਗ ਜਾਂਦਾ ਕਿ ਤਿਆਰ ਹੋ ਜੇ ਬੱਚਾ ਸਕੂਲ 'ਚ ਬੈਠਣ। ਤੇ ਸਰਦਾਰ ਜਾਗਰ ਸਿੰਘ ਵੇਲੇ ਕੌਣ ਤਿਆਰ ਕਰਦਾ ਸੀ? ਮੇਰੇ ਆਪ ਯਾਦ ਹੈ, ਕੋਈ ਛੱਡਣ ਨਹੀਂ ਜਾਂਦਾ ਸੀ, ਕੋਈ ਲੈਣ ਨਹੀਂ ਆਉਂਦਾ ਸੀ ਸਾਨੂੰ। ਤੇ ਜੇ ਘਰਦਿਆਂ ਨੂੰ ਕਹਿੰਦੇ ਵੀ ਅੱਜ ਬੱਚਾ ਆਇਆ ਨਹੀਂ, ਕਾਕਾ ਅੱਜ ਆਇਆ ਨਹੀਂ, ਤਾਂ ਕਹਿ ਦਿੰਦੇ ਇੱਥੇ ਧੱਕੇ ਖਾਂਦਾ ਹੋਊ, ਆਜੂ। ਤੇ ਉਹ ਧੱਕੇ ਖਾਂਦੇ ਤੱਪੜਾਂ ਤੇ ਬੈਠ ਕੇ ਹੀ ਇੰਨੇ ਪੜ੍ਹ ਕੇ ਤੇ ਸਿੱਖੀ ਸਰੂਪ 'ਚ ਰਹੇ ਤੇ ਅੱਜ ਇੰਨੇ ਪੈਸੇ ਖਰਚ ਕੇ ਨੇੜੇ ਤੇੜੇ ਨਹੀਂ ਹੈ। ਤੇ ਸਰਦਾਰ ਜਾਗਰ ਸਿੰਘ ਨੇ ਬੜੀ ਵੱਡੀ ਮਿਸਾਲ ਪੈਦਾ ਕੀਤੀ। ਫਿਰ ਨਿਮਰਤਾ ਬੜੀ ਸੀ, ਫਿਰ ਉਹ ਜਿਹੜੀ ਸਹਿਣਸ਼ੀਲਤਾ ਬਹੁਤ ਸੀ, ਗੱਲ ਕਰਨ ਦਾ ਤਕੀਆ ਕਲਾਮ ਬਹੁਤ ਸੀ। ਜਦੋਂ ਮਾੜਾ ਜਿਹਾ ਉੱਚਾ ਹੋ ਜਾਂਦਾ ਹੈ, ਉਹਨੂੰ ਫਤਿਹ ਬੁਲਾਉਣ ਦਾ ਹੀ ਨਹੀਂ ਪਤਾ ਹੁੰਦਾ ਕਿਸ ਤਰ੍ਹਾਂ ਜਵਾਬ ਦੇਣਾ ਫਤਿਹ ਦਾ, ਅਪਲਾ ਤਾਂ ਐਂ ਜੇ ਕਰਕੇ ਦਿੰਦੇ ਆ। ਫਿਰ ਉਹ ਗੱਲੇ ਨਹੀਂ ਕਰਦੇ, ਬਾਹਲੇ ਅਭਿਮਾਨ 'ਚ ਚਲੇ ਜਾਂਦੇ ਆ, ਸਿੱਖੀ ਕੋਈ ਨੇੜੇ ਤੇੜੇ ਨਹੀਂ ਰਹਿੰਦੀ। ਸਰਦਾਰ ਜਾਗਰ ਸਿੰਘ ਇੱਕ ਬੜੀ ਵੱਡੀ ਹਸਤੀ ਸੀ ਜਿਨ੍ਹਾਂ ਨੇ ਸਿੱਖੀ ਵਿਰਸੇ ਨੂੰ ਸੰਭਾਲ ਕੇ ਰੱਖਿਆ। ਤੇ ਇੰਨੀਆਂ ਗੱਲਾਂ ਦੇ ਨਾਲ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਸਿੱਖ ਪੰਥ ਨੂੰ ਇਹ ਹਲੂਣਾ ਦੇਣਾ ਚਾਹੁੰਦਾ ਕਿ ਉਹ ਆਈ ਏ ਐੱਸ, ਆਈ ਪੀ ਐੱਸ ਤੇ ਜੱਜ ਬਣਨਾ ਸਾਡੀ ਸ਼ਾਨ ਹੈ ਤੇ ਕੌਮ ਦੇ ਵਿੱਚ ਅੱਜ ਸਿਹਤ ਦਾ ਵੀ ਕੋਈ ਖਿਆਲ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਣਾ ਵੀ ਮੁਸ਼ਕਲ ਲੱਗਦਾ ਹੈ।
ਤੇ ਸਾਰੇ ਜਿਹੜੀ ਹੈਗੀ ਆ ਉਹ ਕਮਾਈ ਡਾਕਟਰਾਂ ਕੋਲੇ ਜਾਂਦੀ ਹੈ। ਸਿਹਤਕ ਤੌਰ ਤੇ ਵੀ ਜ਼ੀਰੋ ਕੰਮ ਹੋ ਰਿਹਾ ਹੈ। ਤੋ ਖਾਲਸਾ ਪੰਥ ਨੂੰ ਸਿਰਫ ਤਕਰੀਰਾਂ ਦੀ ਲੋੜ ਨਹੀਂ, ਖਾਲਸਾ ਪੰਥ ਨੂੰ ਸਖਤ ਮਿਹਨਤ ਦੀ ਲੋੜ ਹੈ। ਉਹ ਸਰੂਪ ਜਿਹੜਾ ਗੁਰੂ ਦੁੱਧ ਸਿੰਘ ਸਾਹਿਬ ਮਹਾਰਾਜ ਨੇ ਆਪਣੇ ਸਾਰੇ ਪਰਿਵਾਰ ਨੂੰ ਖਾਲਸਾ ਪੰਥ ਨੂੰ ਦਾਨ ਦੇ ਕੇ ਬਖਸ਼ਿਆ ਸੀ, ਉਹ ਸਰੂਪ ਨੂੰ ਕਾਇਮ ਰੱਖਣਾ ਇੱਕ ਸਭ ਤੋਂ ਵੱਡੀ ਜ਼ਰੂਰਤ ਹੈ। ਉਸ ਮਰਿਆਦਾ ਨੂੰ ਕਾਇਮ ਰੱਖਣਾ, ਉਸ ਸ਼ਾਨ ਨੂੰ ਕਾਇਮ ਰੱਖਣਾ ਬਹੁਤ ਵੱਡੀ ਜ਼ਰੂਰਤ ਹੈ। ਤੇ ਆਖਰ ਦੇ ਵਿੱਚ ਮੈਂ ਫੇਰ ਸਰਦਾਰ ਸਾਹਿਬ ਨੂੰ, ਸਰਦਾਰ ਜਾਗਰ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।